ਫਿਰਦੇ ਨਹੀਂ ਆ ਪਰਿਵਾਰ ਬਚਾਓ ਯਾਤਰਾ ਚੱਲ ਰਹੀ ਆ ਅਕਾਲੀ ਦਲ ਦੀ ਕਿਉਂ ਹੱਸਣ ਲਈ ਕਿਹੜੀ ਗੱਲ ਐ ਚ ਪਰਿਵਾਰ ਬਚਾਓ ਯਾਤਰਾ ਹੀ ਐ ਚਾਰ ਦਿਨ ਪਹਿਲਾਂ ਸ਼ੁਰੂ ਹੋਈ ਪਹਿਲੇ ਦਿਨ ਮਜੀਠੇ ਗਏ ਮੇਰਾ ਸਾਲਾ ਬਚਾਓ ਦੂਜੇ ਦਿਨ ਕੈਰੋ ਪਿੰਡ ਗਏ ਸਾਡਾ ਪਰੌਣਾ ਬਚਾਓ ਕੱਲ ਫਿਰੋਜ਼ਪੁਰ ਸੀ ਮੈਨੂੰ ਬਚਾਓ ਅੱਜ ਬਠਿੰਡੇ ਨੇ ਮੇਰੇ ਘਰ ਵਾਲੀ ਬਚਾਓ ਇਹ ਕਿ ਪੰਜਾਬ ਕਿੱਥੇ ਆ ਬਈ ਪਰਿਵਾਰ ਬਚਾਓ ਐ ਪੰਜਾਬ ਬਚਾਓ ਨਹੀਂ ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ ਆਹੀ ਗਲਤੀ ਹੋ ਗਈ ਇਹਨਾਂ ਤੋਂ ਕਿਉਂ ਬਚਾਈਏ ਬਈ ਬੜੀ ਮੁਸ਼ਕਲ ਨਾਲ ਤਾਂ ਥੋੜੇ ਤੋਂ ਬਚਾਇਆ ਪਹਿਲਾਂ ਕੀ ਗੱਲ ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ ਇਹ ਤਾਂ ਫਿਰਦੇ ਆ ਧਰਮ ਨੂੰ ਵਰਤਦੇ ਫਿਰਦੇ ਆ ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ ਆਹ ਕਰਾ ਲਓ ਭਗਵੰਤ ਮਾਨ ਦੇ ਬਰੁ ਤੋਂ ਆਹ ਕਰਾ ਲਓ ਲੋਕਮੰਦੀ ਨਹੀਂ ਲੋਕਮੰਦੀ ਨਹੀਂ ਅਸੀਂ ਅਜੇ ਹੈਗੇ ਆਂ ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ ਅਸੀਂ ਤਾਂ ਉੱਥੇ 2 ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ ਏਸੇ ਕਰਕੇ ਪੰਗਾ ਹੈ ਕਿ ਭਗਵੰਤ ਮਾਨ ਨੂੰ ਰੋਕੋ ਕਿਵੇਂ ਨਾ ਕਿਵੇਂ ਰੋਕੋ ਦਾ ਕਰੋ ਕਿਵੇਂ ਰੋਕ ਲੋਂਗੇ ਪ੍ਰਮਾਤਮਾ ਲੋਕਾਂ 'ਚ ਪ੍ਰਮਾਤਮਾ ਵੱਸਦਾ ਮੇਰੇ ਨਾਲ ਲੋਕ ਨੇ ਹੋਰ ਮੇਰੇ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨਹੀਂ ਮੈਨੂੰ